ਪਿੰਡ ਅਠਵਾਲ ਵਿਖੇ ਸਦੀਆਂ ਪੁਰਾਣਾ ਬਾਬਾ ਖੰਡੇ ਸ਼ਾਹ ਜੀ ਦੀ ਯਾਦ ਵਿੱਚ ਸਾਲਾਨਾ ਖੇਡ ਤੇ ਸੱਭਿਆਚਾਰਕ ਮੇਲਾ ਗ੍ਰਾਮ ਪੰਚਾਇਤ, ਪਿੰਡ ਵਾਸੀਆਂ ਤੇ NRI ਭਰਾਵਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਕੈਨੇਡਾ ਵਸਦੇ ਸਾਹਿਬ ਅਠਵਾਲ ਵੱਲੋਂ ਰਕਮ ਸਹਾਇਤਾ ਨਾਲ ਉਹਨਾਂ ਤੇ ਪਿੰਡ ਅਠਵਾਲ ਵਿਖੇ ਪਰਿਵਾਰ ਵੱਲੋਂ ਸਮਾਜ ਸੇਵੀ ਸਰਦਾਰ ਹਰਪਾਲ ਸਿੰਘ ਅਠਵਾਲ, ਸੇਵਾ ਮੁਕਤ JE ਦੇ ਪ੍ਰਬੰਧਕਾਂ ਹੇਠ ਵੱਖ-ਵੱਖ ਵੰਨਗੀਆਂ ਦਾ ਲੰਗਰ ਅਟੁੱਟ ਵਰਤਾਇਆ ਗਿਆ। ਗੁਰਦਾਸਪੁਰ ਤੋਂ ਜਗਰੂਪ ਸਿੰਘ ਕਲੇਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਸੰਗਤ ਨੂੰ ਪਤਾ ਹੀ ਹੈ ਕਿ ਪਿੰਡ ਅਠਵਾਲ, ਜ਼ਿਲ੍ਹਾ ਗੁਰਦਾਸਪੁਰ, ਜੋ ਕਿ ਬਾਬੇ ਖੰਡੇ ਸ਼ਾਹ ਦਾ ਮੇਲਾ ਹਰ ਸਾਲ 6 ਜੁਲਾਈ ਨੂੰ ਮਨਾਇਆ ਜਾਂਦਾ ਹੈ, ਬੜੀ ਧੂਮ-ਧਾਮ ਨਾਲ ਸਾਰੀ ਸੰਗਤ ਰਲ ਮਿਲ ਕੇ ਮਨਾਉਂਦੀ ਹੈ। ਜੋ ਕਿ ਪਿੰਡ ਅਠਵਾਲ ਵਿੱਚ ਸਰਦਾਰ ਰਛਪਾਲ ਸਿੰਘ ਅਠਵਾਲ, ਜੋ ਕਿ ਸਾਬੀ ਇਸ ਟਾਈਮ ਕੈਨੇਡਾ ਵਿੱਚ ਰਹਿ ਰਹੇ ਨੇ, ਉਹਨਾਂ ਵੱਲੋਂ ਹਰ ਸਾਲ ਇਹ ਘਰ ਵਿੱਚ ਲੰਗਰ ਲਗਾਇਆ ਜਾਂਦਾ ਹੈ, ਜਿਵੇਂ ਪੂੜੀਆਂ, ਚਨੇ, ਕੋਲਡ ਡਰਿੰਕ, ਆਈਸਕ੍ਰੀਮ, ਕੇਲੇ ਆਦਿ ਦਾ ਲੰਗਰ ਬਹੁਤ ਧੂਮ-ਧਾਮ ਨਾਲ ਚੱਲ ਰਿਹਾ ਹੈ। ਇਦਾਂ ਹੀ ਪ੍ਰਮਾਤਮਾ ਉਹਨਾਂ ਤੇ ਕਿਰਪਾ ਬਣਾਈ ਰੱਖੇ, ਹਰ ਸਾਲ ਲੰਗਰ ਇਦਾਂ ਚੱਲਦਾ ਰਹੇ, ਸਾਰੇ ਪਰਿਵਾਰ ਤੇ ਸਾਰੇ ਪਿੰਡ ਦੀ ਸੰਗਤ ਤੇ ਚੜ੍ਹਦੀ ਕਲਾ ਰਹੇ, ਪ੍ਰਮਾਤਮਾ ਉਹਨਾਂ ਨੂੰ ਖੁਸ਼ੀਆਂ, ਸ਼ਾਂਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣ ਗਿਆ, ਬਣ ਗਿਆ। ਠੀਕ ਹੈ, ਠੀਕ ਹੈ। ਮੋੜ ਕੇ ਜੀ, ਬੜਾ ਫੇਰਾ ਮਾਰ। ਦੇਖਿਆ ਕਿਆ?
ਤੁਸੀਂ ਸਾਰੇ ਜਾਣਦੇ ਹੋ ਕਿ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ। ਔਰ ਇਹ ਮੇਲਾ ਜਿਹੜਾ ਬਾਬਾ ਜੀ ਦੀ ਕਿਰਪਾ ਦੇ ਨਾਲ ਅੱਜ ਵੀ ਜਿਹੜਾ ਵਾ, ਪਹਿਲੋਂ ਮੌਸਮ ਖਰਾਬ ਹੋਣ ਕਰਕੇ ਕਬੱਡੀ ਵਾਸਤੇ ਵੀ ਕੱਲ੍ਹ ਜ਼ਮੀਨ ਵਾਹੀ ਸੀ, ਪਰ ਉਹ ਬਰਸਾਤ ਹੋਣ ਕਰਕੇ ਉਹ ਕੰਮ ਨਹੀਂ ਬਣ ਸਕਿਆ। ਸੋ ਸਾਰੀ ਸੰਗਤਾਂ ਆਈਆਂ ਦਾ ਗ੍ਰਾਮ ਪੰਚਾਇਤ ਅਠਵਾਲ ਵੱਲੋਂ ਧੰਨਵਾਦ। ਔਰ ਇੱਕ ਬੇਨਤੀ ਕਰਨੀ ਕਿ ਜਿਹੜੇ ਵੇਟਰ ਵੀਰ ਆਏ ਆ, ਇੱਕ ਤੇ ਉਹਨਾਂ ਦੀ ਮੈਂ ਵੀ ਸੇਵਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।